ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਤੋਂ, ਜਿੱਥੇ ਕਿ ਇੱਕ ਨਵਾਂ ਗੈਂਗ ਸੜਕਾਂ ਤੇ ਘੁੰਮਦਾ ਨਜ਼ਰ ਆ ਰਿਹਾ ਹੈ। ਇਸ ਜੋੜੇ ਨੇ ਤਾਂ ਸ਼ਹਿਰ ਦੇ ਵਿੱਚ ਵਾਲੀ ਅੱਤ ਚੱਕੀ ਹੋਈ ਹੈ। ਤੁਸੀਂ ਵੀ ਆਪਣੀਆਂ ਗੱਡੀਆਂ, ਐਕਟਿਵਾ, ਮੋਟਰਸਾਈਕਲ ਬਚਾ ਕੇ ਰੱਖ ਲਓ, ਕਿਉਂਕਿ ਜੋੜਾ ਮਿੰਟਾਂ 'ਚ ਤੁਹਾਡੀ ਗੱਡੀ ਗਾਇਬ ਕਰ ਸਕਦਾ ਹੈ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਸਾਹਮਣੇ ਹੈ। ਤਸਵੀਰਾਂ ਸੀਸੀਟੀਵੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਜਿੱਥੇ ਜੋੜਾ ਪਹਿਲਾਂ ਤੇ ਐਕਟਿਵਾ ਤੇ ਆਉਂਦੇ ਨੇ, ਫਿਰ ਕੋਲ ਖੜ ਕੇ ਗੱਲਾਂ ਕਰਦੇ ਨੇ। ਬਾਅਦ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰ੍ਹਾਂ ਚਲਾਕੀ ਦੇ ਨਾਲ ਮਹਿਲਾ ਦੇ ਨਾਲ ਗੱਲਾਂ ਕਰਦਾ ਹੈ ਨੌਜਵਾਨ, ਕੋਲ ਖੜੀ ਐਕਟਿਵਾ ਨੂੰ ਚਾਬੀ ਲਗਾਉਂਦਾ ਹੈ ਤੇ ਉੱਥੋਂ ਐਕਟਿਵਾ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਤੁਸੀਂ ਸਭ ਸਾਵਧਾਨ ਰਹੋ, ਆਪਣੀਆਂ ਗੱਡੀਆਂ ਨੂੰ ਬਚਾ ਕੇ ਰੱਖੋ, ਆਪਣੇ ਮੋਟਰਸਾਈਕਲ, ਸਕੂਟਰੀਆਂ ਨੂੰ ਬਚਾ ਕੇ ਰੱਖੋ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਜੋੜਾ ਘੁੰਮਦਾ ਨਜ਼ਰ ਆ ਰਿਹਾ ਹੈ ਸੜਕਾਂ ਤੇ ਖੁੱਲ ਕੇ, ਜਿਹੜਾ ਮਿੰਟਾਂ ਸਕਿੰਟਾਂ 'ਚ ਤੁਹਾਡੀ ਗੱਡੀ, ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਸਕਦਾ ਹੈ। ਸੀਸੀਟੀਵੀ ਤੋਂ ਨਾਲ ਸਾਂਝੀ ਕਰ ਰਹੇ ਹਾਂ। ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ, ਕਿਉਂਕਿ ਸ਼ਰੇਆਮ ਜਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਨੇ ਤਾਂ ਪੰਜਾਬ ਪੁਲਿਸ ਤੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨਜ਼ਰ ਆਉਂਦੇ ਨੇ। ਤੇ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਤੋਂ, ਜਿੱਥੇ ਕਿ ਇੱਕ ਨਵਾਂ ਗੈਂਗ ਸੜਕਾਂ ਤੇ ਘੁੰਮਦਾ ਨਜ਼ਰ ਆ ਰਿਹਾ ਹੈ। ਇਸ ਜੋੜੇ ਨੇ ਤਾਂ ਸ਼ਹਿਰ ਦੇ ਵਿੱਚ ਵਾਲੀ ਅੱਤ ਚੱਕੀ ਹੋਈ ਹੈ। ਤੁਸੀਂ ਵੀ ਆਪਣੀਆਂ ਗੱਡੀਆਂ, ਐਕਟਿਵਾ, ਮੋਟਰਸਾਈਕਲ ਬਚਾ ਕੇ ਰੱਖ ਲਓ, ਕਿਉਂਕਿ ਜੋੜਾ ਮਿੰਟਾਂ 'ਚ ਤੁਹਾਡੀ ਗੱਡੀ ਗਾਇਬ ਕਰ ਸਕਦਾ ਹੈ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਸਾਹਮਣੇ ਹੈ। ਤਸਵੀਰਾਂ ਸੀਸੀਟੀਵੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਜਿੱਥੇ ਜੋੜਾ ਪਹਿਲਾਂ ਤੇ ਐਕਟਿਵਾ ਤੇ ਆਉਂਦੇ ਨੇ, ਫਿਰ ਕੋਲ ਖੜ ਕੇ ਗੱਲਾਂ ਕਰਦੇ ਨੇ। ਬਾਅਦ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰ੍ਹਾਂ ਚਲਾਕੀ ਦੇ ਨਾਲ ਮਹਿਲਾ ਦੇ ਨਾਲ ਗੱਲਾਂ ਕਰਦਾ ਹੈ ਨੌਜਵਾਨ, ਕੋਲ ਖੜੀ ਐਕਟਿਵਾ ਨੂੰ ਚਾਬੀ ਲਗਾਉਂਦਾ ਹੈ ਤੇ ਉੱਥੋਂ ਐਕਟਿਵਾ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਤੁਸੀਂ ਸਭ ਸਾਵਧਾਨ ਰਹੋ, ਆਪਣੀਆਂ ਗੱਡੀਆਂ ਨੂੰ ਬਚਾ ਕੇ ਰੱਖੋ, ਆਪਣੇ ਮੋਟਰਸਾਈਕਲ, ਸਕੂਟਰੀਆਂ ਨੂੰ ਬਚਾ ਕੇ ਰੱਖੋ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਜੋੜਾ ਘੁੰਮਦਾ ਨਜ਼ਰ ਆ ਰਿਹਾ ਹੈ ਸੜਕਾਂ ਤੇ ਖੁੱਲ ਕੇ, ਜਿਹੜਾ ਮਿੰਟਾਂ ਸਕਿੰਟਾਂ 'ਚ ਤੁਹਾਡੀ ਗੱਡੀ, ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਸਕਦਾ ਹੈ। ਸੀਸੀਟੀਵੀ ਤੋਂ ਨਾਲ ਸਾਂਝੀ ਕਰ ਰਹੇ ਹਾਂ। ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ, ਕਿਉਂਕਿ ਸ਼ਰੇਆਮ ਜਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਨੇ ਤਾਂ ਪੰਜਾਬ ਪੁਲਿਸ ਤੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨਜ਼ਰ ਆਉਂਦੇ ਨੇ। ਤੇ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।